ਚੱਲ ਚਾਹ ਤੇ ਬਣ ਗਈ ਆ। ਇਹ ਵੀ ਮੈਨੂੰ ਲੱਗਦਾ ਹਵੇਲੀਆਂ ਤੁਰੇ ਆਉਣ ਡੇ ਆ। ਏਦਾਂ ਕਰਦੀ ਆ, ਨਾਲੇ ਚਾਹ ਲੈ ਜੰਨੀ ਆ। ਜਿਹੜੀ ਮੰਮੀ ਨੇ ਮੈਨੂੰ ਸਕੀਮ ਦਿੱਤੀ ਸੀ ਨਾ, ਉਹ ਚ ਕਾਮਯਾਬ ਹੋਣਾ ਵਾ। ਚਾਹ ਫੜਾ ਕੇ ਆਉਣੀ ਆ।
ਦੀਪ, ਸੋਨੇ ਦੀ ਗੱਲ ਕਰਨ ਡਈ ਆ, ਸੋਨਾ ਹੈ ਤੇ ਘਰੇ ਹੀ ਹੈ, ਜਾਂ ਤੂੰ ਰੱਖ ਲੈ ਜਾਂ ਮੰਮੀ ਰੱਖ ਲੈ।
ਉਹ ਨਹੀਂ ਨਹੀਂ, ਮੈਂ ਨਹੀਂ ਰੱਖਣਾ ਆਪਣੇ ਕੋਲ, ਮੈਂ ਮੰਮੀ ਨੂੰ ਦੇ ਆਉਣੀ ਆ। ਜਦੋਂ ਮੈਨੂੰ ਲੋੜ ਹੋਊਗੀ ਤੇ ਲੈ ਲਾਂਗੀ ਮੰਮੀ ਕੋਲੋਂ।
ਉਹ ਇੰਨੀ ਟੈਨਸ਼ਨ ਨਹੀਂ ਲਈਦੀ, ਪਿਆ ਤੇ ਅਲਮਾਰੀ 'ਚ ਹੀ ਹੈ ਨਾ।
ਉਹ ਪਿਆ ਤੇ ਹੈਗਾ ਵਾ, ਪਰ ਮੰਮੀ ਸਾਂਭ ਲੈਣਗੇ ਨਾ, ਵਧੀਆ ਗੱਲ ਵਾ।
ਮੰਮੀ, ਉਹ ਆਪਣਾ ਖਰਚਾ ਪਾਣੀ ਵਿਚਾਰਾ ਕਿਦਾਂ ਚਲਾਉਂਦਾ ਵਾ, ਤੇ ਤੁਸੀਂ ਬਸ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਂਦੇ ਆ ਵੀ ਬਸ ਏਸੀ ਲੈ ਆ, ਓਦਾਂ ਕਰ ਲਾ। ਤੁਸੀਂ ਕਦੀ ਇਹ ਵੀ ਪੁੱਛਿਆ ਵਾ ਵੀ ਉਹ ਵਿਚਾਰਾ ਆਪਣਾ ਟਾਈਮ ਕਿੱਦਾਂ ਸਾਰਨ ਦਿਆ ਵਾ?
ਪੂਰੀ ਹੋਣੀ ਚਾਹੀਦੀ, ਰੋਟੀ ਬਾਅਦ ਚ ਖਾਵੀਂ। ਚੱਲ ਇੱਧਰ ਆ ਪਹਿਲਾਂ।
ਹਾਏ ਮੰਮੀ, ਮੈਨੂੰ ਰੋਟੀ ਦੋ ਫੁਲਕੇ ਖਾ ਤੇ ਲੈਣ ਦੋ ਵੀ।
ਆ ਲੈ ਫੜ ਫੋਨ ਤੇ ਕਰ ਪਹਿਲਾਂ ਉਹਨੂੰ ਫੋਨ।